ਹਾਂਜੀ, ਸਤਿ ਸ਼੍ਰੀ ਅਕਾਲ, ਤੁਹਾਡਾ ਸਵਾਗਤ ਹੈ ਆਪਣੇ YouTube channel Chahal Vlogs ਤੇ। ਹੋਰ ਸਾਰੇ ਤੁਸੀਂ ਕਿਵੇਂ ਹੋ? ਜੋ ਵੀ ਆਪਣੇ ਚੈਨਲ ਤੇ ਪਹਿਲੀ ਵਾਰ ਨੇ ਤਾਂ ਪਲੀਜ਼ ਚੈਨਲ ਨੂੰ ਕਰ ਲਓ ਜੀ ਸਬਸਕ੍ਰਾਈਬ ਤੇ ਵਲੌਗ ਨੂੰ ਕਰਿਓ ਜੀ ਫੁੱਲ ਵਾਚ। ਤੇ ਟਾਈਮ ਹੋ ਗਿਆ ਜੀ 11:30 ਦਾ ਤੇ ਅੱਜ ਆਪਾਂ ਨੂੰ ਸੈਕਿੰਡ ਸੈਚਰਡੇ ਦੀ ਛੁੱਟੀ ਹੈ, ਵੈਸੇ ਵੀ ਸਕੂਲ ਹੁਣ ਬੰਦ ਨੇ। ਤੇ ਕੱਪੜੇ ਵਗੈਰਾ ਜਿਹੜੇ ਕੰਮ ਨਾ ਅੱਜ ਇਦੋਂ ਪਹਿਲਾਂ ਬਸ ਜਿਹੜੀ ਵਲੌਗ ਦੀ ਜਿਹੜੀ ਸਟਾਰਟਿੰਗ ਹੀ ਨਹੀਂ ਹੋਈ, ਕਿਉਂਕਿ ਸਾਰੇ ਨਾ ਬਿਮਾਰ ਠਮਾਰ ਜਿਹੇ ਹੋਏ ਪਏ। ਉੱਧਰੋਂ ਜੇ ਪਸ਼ੂ ਆ ਤਾਂ ਉਹ ਬਿਮਾਰ ਹੋਏ ਪਏ, ਜੇ ਪਸ਼ੂਆਂ ਦੇ ਟੀਕੇ ਲਵਾਏ ਹਨਾ, ਪਤਾ ਨਹੀਂ ਕੀ ਹੋ ਗਿਆ। ਆ ਦੁੱਧ ਵਾਲੀ ਆਪਣੀ ਗਾਂ, ਇਹਦੇ ਦਰਦ ਵਗੈਰਾ ਹੋਣ ਲੱਗ ਗਿਆ, ਡਾਕਟਰ ਨੂੰ ਸੱਦੇ, ਇਹਦੇ ਇੰਜੈਕਸ਼ਨ ਲਵਾਏ ਆ। ਬੀਬੀ ਦਾ ਬੀਪੀ ਘਟ ਗਿਆ, ਇਹਦੇ ਡੈਡੀ ਦਾ ਕੱਲ੍ਹ ਦੇ ਉਹ ਬਿਮਾਰ ਨੇ। ਤੇ ਨਾ ਘਰ ਦਾ ਸਾਰਾ ਮਾਹੌਲ ਜਿਹਾ ਹੀ ਹੈ ਜਿਹੜਾ ਹਨਾ, ਵੀ ਜੇ ਤਾਂ ਸਾਰੇ ਠੀਕ ਜੇ ਹੋਣ ਫੇਰ ਹੀ ਖੁਸ਼ ਜੇ ਹੁੰਦੇ ਆ ਹਨਾ। ਤੇ ਉੱਧਰੋਂ ਸਾਡੀਆਂ ਮਾਵਾਂ ਧੀਆਂ ਦੀਆਂ ਅੱਖਾਂ ਕੱਲ੍ਹ ਨਾਲੋਂ ਤਾਂ ਫਰਕ ਆ, ਪਰ ਤੜਕੇ ਜਦੋਂ ਸੁਬਾਹ ਉੱਠੀ ਨਾ ਅੱਖਾਂ ਨਹੀਂ ਖੁੱਲਦੀਆਂ ਸੀ, ਮਸਾਂ ਪਾਣੀ ਨਾਲ ਧੋ ਧੋ ਕੇ ਅੱਖਾਂ ਖੋਲ੍ਹੀਆਂ। ਉੱਧਰੋਂ ਇਹਦਾ ਵੀ ਦਿਨ ਆ ਜਿਹੜਾ ਆ ਹੀ ਗਿਆ, ਵੱਛੀ ਦੇ ਵੀ ਸਿੰਗ ਦਵਾਉਂਦਾ। ਹੁਣ ਇਹਦੇ ਨਾ ਕੋਲਗੇਟ ਲੱਗੀ ਹੋਈ ਹੈ, ਇਹਦੇ ਸਿੰਗ ਦਗਾ ਤੇ ਕੱਲ੍ਹ ਜਦੋਂ ਮੈਂ ਆਈ ਆ ਤੇ ਉਦੋਂ ਵਿਚਾਰੀ ਬੇਸੁਰਤ ਪਈ ਸੀਗੀ। ਤੇ ਤਾਂ ਕਰਕੇ ਨਾ ਸਾਰਾ ਜਿਹੜਾ ਘਰ ਦਾ ਜਿਹੜਾ ਮਾਹੌਲ ਆ ਦਵਾਈਆਂ ਸ਼ਵਾਈਆਂ ਵਾਲਾ ਇਹ ਹੋਇਆ ਪਿਆ ਗਾ, ਠੀਕ ਜਿਹੇ ਨਹੀਂ ਸੀ ਸਾਰੇ। ਫਿਰ ਹੁਣ ਕੰਮ ਕਰਕੇ ਨਾ ਹੁਣ ਬਲੌਗ ਦੀ ਸਟਾਰਟਿੰਗ ਕਰਨ ਲੱਗੇ ਆ। ਸਾਰੇ ਕੰਮ ਕਾਰ ਨਿਬੜ ਗਏ ਸੀਗੇ। ਭੂਆ ਤੇ ਮੰਮੀ ਗਏ ਨੇ ਕਿਸੇ ਦੇ ਘਰੇ ਮਿਲਣ ਤੇ ਉਹ ਹੁਣੀ ਗਈਆਂ। ਤੇ ਬਸ ਆਪਾਂ ਬੱਚਿਆਂ ਨੂੰ ਵੀ ਨਵਾਤਾ ਸੀਗਾ, ਹੁਣ ਫ੍ਰੀ ਆ। ਬਸ ਆਹ ਥੋੜ੍ਹੇ ਜਿਹੇ ਰਹਿ ਗਏ ਮੇਰੇ ਕੱਪੜੇ ਧੋਣ ਵਾਲੇ, ਅੱਜ ਮੈਂ ਸੁਬਾਹ ਧੋਤੇ, ਮਸ਼ੀਨ 'ਚ ਪਾ ਲਏ ਸੀਗੇ। ਹੁਣ ਜਿਹੜੇ ਬੱਚਿਆਂ ਨੇ ਲਾਹੇ ਵਗੈਰਾ ਸੀਗੇ, ਮੈਂ ਚਲ ਧੋ ਹੀ ਦੇਵਾਂ ਹਨਾ, ਕੰਮ ਨਿਬੇੜਦਾ। ਤਾਂ ਕਰਕੇ ਸਾਰਾ 10-15 ਮਿੰਟਾਂ ਦਾ ਕੰਮ ਰਹਿ ਗਿਆ ਮੇਰਾ। ਤੇ ਅੱਜ ਮਾੜਾ ਮੋਟਾ ਜਿਹੜਾ ਕੰਮ ਕਰਨ ਵਾਲੇ ਆ ਨਾ ਆਪਦੇ, ਤੇ ਉਹ ਕਰਾਂਗੇ। ਆਹ ਆਪਣੇ ਲਿਆਂਦੇ ਆ ਖਾਣ ਨੂੰ ਗੰਢੇ, ਯਾਨੀ ਕਿ ਆਪਾਂ ਸਬਜ਼ੀ ਸੁਬਜ਼ੀ 'ਚ ਪਾ ਲੈਂਦੇ, ਵੈਸੇ ਹੀ ਖਾਂਦੇ ਆ ਨਾ, ਤਾਂ ਕਰਕੇ ਇੱਥੇ ਕੇਰਾਂ ਖਲਿਆਰੇ ਜਿਹੇ ਪਏ ਆ, ਨਹੀਂ ਤਾਂ ਆਪਾਂ ਜਦੋਂ ਜਾਣੀ ਕਿ ਇਹਨਾਂ ਦੀ ਆਹ ਭੂਕਾਂ ਜਿਹੀਆਂ ਸੁੱਕ ਜਾਂਦੀਆਂ ਨਾ, ਫੇਰ ਹੀ ਆਪਾਂ ਗੰਢਿਆਂ ਨੂੰ ਉਹਨਾਂ ਨੂੰ ਕੱਟ ਕੱਟ ਕੇ ਨਾ ਆਪਾਂ ਤਾਂ ਬਣਾ ਦਿੰਦੇ ਹੁੰਦੇ ਇਹਨਾਂ ਦੀਆਂ, ਕੀ ਕਹਿੰਦੇ ਹੁੰਦੇ, ਵਾਹਵਾ ਸਾਰੇ ਗੰਢੇ ਜਿਹੇ ਇਕੱਠੇ ਕਰਕੇ ਨਾ ਤੇ ਰੱਸੀ ਨਾਲ ਬੰਨ੍ਹ ਕੇ ਤੇ ਆਪਾਂ ਇਹਨਾਂ ਨੂੰ ਸਾਂਭ ਦਿੰਦੇ ਹੁੰਦੇ ਹੈਗੇ। ਹੁਣ ਇਹ ਕੇਰਾਂ ਥੋੜ੍ਹੇ ਜਿਹੇ ਲਿਆਂਦੇ ਬਸ, ਤਾਂ ਕਰਕੇ ਵੀ ਖਰਾਬ ਨਾ ਹੋਣ, ਤਾਂ ਕਰਕੇ ਖਲਿਆਰੇ ਜਿਹੇ ਪਏ ਇੱਥੇ ਚੌਂਕੇ ਤੇ ਹੀ। ਲਓ ਜੀ, ਆਪਾਂ ਬੀਬੀ ਨੂੰ ਚਾਹ ਫੜਾ ਦਈਏ। ਅੱਜ ਬੀਬੀ ਵੀ ਪਤਾ ਨਹੀਂ ਕਿਵੇਂ, ਪਤਾ ਨਹੀਂ ਕੋਈ ਖਾਣ ਪੀਣ ਨਾਲ ਕੁਛ ਹੋ ਜਾਂਦਾ, ਨਾਲ ਤਾਂ ਐਸਿਡ ਵਗੈਰਾ ਬਣ ਗਿਆ, ਖਾਣ ਪੀਣ ਨਾਲ ਹੀ ਹੁੰਦਾ, ਪਰ ਜਿਹੜਾ ਕੁਛ ਵੀ ਹੁੰਦਾ, ਨਾਲੇ ਬੀਪੀ ਘਟ ਗਿਆ। ਅੱਗੇ ਬੀਬੀ ਦਾ ਬੀਪੀ ਵਾਧਾ ਹੁੰਦਾ ਸੀਗਾ, ਹੁਣ ਪਤਾ ਨਹੀਂ ਕਾਹਤੋਂ ਮੇਰੀ ਅੱਗੇ ਹੱਸਣ ਲੱਗ ਜਾਂਦਾ, ਕਹਿੰਦੇ ਤੇਰਾ ਬਲੱਡ ਘਟਦਾ, ਇਹਦੇ ਡੈਡੀ ਦਾ ਵੀ ਘਟਦਾ। ਹੱਸਣ ਲੱਗ ਜਾਂਦੇ, ਕਹਿੰਦੇ ਤੁਹਾਡੇ ਦੋਨਾਂ ਨੂੰ ਇੱਕੋ ਬਿਮਾਰੀ ਹੈਗੀ, ਜਿਹੜਾ ਇੱਕ ਬਿਮਾਰ ਹੋ ਜਾਂਦਾ ਨਾਲ ਦੀ ਨਾਲ ਦੂਜਾ ਬਿਮਾਰ ਹੋ ਜਾਂਦਾ। ਤੇ ਰਹਿੰਦੇ ਰਹਿੰਦੇ ਅੱਜ ਬੀਬੀ ਵੀ ਹੋ ਗਈ। ਬੀਬੀ ਚਾਹ ਪਈ ਇੱਧਰ।
ਬਾਕੀ ਹੋਰ ਸਾਰੇ ਹਨਾ ਦੱਸਿਓ ਕਿ ਕਿੱਦਾਂ ਦੇ ਮਾਹੌਲ ਨੇ ਸਾਰੇ ਕਿਤੇ। ਵੈਸੇ ਪਰਮਾਤਮਾ ਆਪਾਂ ਤਾਂ ਹਰ ਵਾਰ ਇਹੀ ਕਹਿੰਦੇ ਆ ਕਿ ਸੁੱਖ ਸ਼ਾਂਤੀ ਬਣਾਈ ਰੱਖੇ ਹਨਾ, ਚਾਰੇ ਪਾਸੇ ਠੀਕ ਹੋ ਜੇ ਸਭ ਕੁਝ, ਜੋ ਇਦਾਂ ਦਾ ਮਾਹੌਲ ਬਣਿਆ ਸਭ ਕੁਝ, ਪਰਮਾਤਮਾ ਸੱਚੇ ਪਾਤਸ਼ਾਹ ਇਹੋ ਜਿਹਾ ਦਿਨ ਲਿਆਵੇ ਕਿ ਸਾਰੇ ਕੰਮ ਹੈ ਜਿਹੜੇ ਵਧੀਆ ਕਲੀਅਰ ਹੋ ਜਾਣ। ਹਾਂਜੀ, ਮੈਂ ਲਾ ਦੂੰਗੀ ਪੁੱਤ। ਕਿੱਧਰ ਚਾਨਣ ਪੈਂਦਾ, ਇੱਧਰ ਦੇਖੋ ਜੀ। ਨਵਰੀਤ ਨਾ ਕੋਸ਼ਿਸ਼ ਬਹੁਤ ਕਰਦੀ ਹੈ ਹਰੇਕ ਕੰਮ ਸਿੱਖਣ ਦੀ। ਦੇਖ ਗੁੱਤ ਕਰ ਲਈ, ਪਹਿਲੇ ਦਿਨ ਇਹਨੇ ਗੁੱਤ ਕੀਤੀ। ਇੱਕ ਮਿੰਟ ਮੈਂ ਕੈਮਰਾ ਸਹੀ ਕਰਾਂ। ਕੋਈ ਨਹੀਂ, ਸਿੱਖ ਜਾਏਗਾ, ਪਹਿਲੇ ਦਿਨ ਗੁੱਤ ਕੀਤੀ। ਦੇਖੋ ਕਿੱਡੀ ਸੋਹਣੀ ਗੁੱਤ ਕੀਤੀ ਇਹਨੇ, ਦੇਖ ਬਹੁਤ ਸੋਹਣੀ ਗੁੱਤ ਹੈ। ਐਂ ਸਿੱਖ ਜਾਏਗੀ ਬਸ ਹੁਣ ਆਪੇ। ਵਾਲ ਵਾਹ ਕੇ ਚੀਰ ਕੱਢ ਲਿਆ, ਦੇਖੋ ਉੱਪਰ ਰਬੜ ਬੈਂਡ ਚੜਾ ਕੇ ਨਾ ਤੇ ਆਪੇ ਗੁੱਤਾ ਕਰੀ ਜਾਂਦੇ। ਮੈਂ ਕਿਹਾ ਮੈਂ ਆਵਾਜ਼ ਮਾਰੀ ਜਾਂਦੀ ਕਦੋਂ ਦੀ, ਮੈਂ ਕਿਹਾ ਵੀ ਚਾਹ ਪੀ ਲਓ, ਚਾਹ ਪਾਈ ਪਈ ਹੈ ਤੁਹਾਡੀ ਕੱਪਾਂ ਦੇ ਵਿੱਚ, ਉੱਧਰ ਰੱਖੀ ਸੀ ਮੈਂ। ਜਦੋਂ ਹੁਣ ਮੈਂ ਕੇ ਦੇਖਿਆ ਤੇ ਲੱਗੀ ਪਈ। Very good. ਲਓ ਜੀ, ਟਾਈਮ ਹੋ ਗਿਆ 3 ਦਾ ਤੇ ਇੱਥੇ ਆਪਾਂ ਬਲੌਗ ਹੈ ਜਿਹੜਾ ਉਦੋਂ ਬਲੌਗ ਬਣਾਇਆ ਸੀਗਾ ਤੇ ਇੱਥੇ ਆਪਾਂ ਬਲੌਗ ਦੀਆਂ ਜਿਹੜੀਆਂ ਹੁਣ ਫੇਰ ਬਲੌਗ ਹੈ ਜਿਹੜਾ ਕੰਟੀਨਿਊ ਕੀਤਾ ਗਿਆ। ਹੋ ਗਿਆ ਦੁਪਹਿਰ ਦੀ ਚਾਹ ਦਾ ਟਾਈਮ, ਸਾਰਿਆਂ ਨੂੰ ਫੜਾਤੀ ਰੋਟੀ। ਮੰਮੀ ਵਰਗੇ ਹਜੇ ਵੀ ਨਹੀਂ ਆਏ ਹੈਗੇ ਤੇ ਬੀਬੀ ਵਰਗੇ ਨੂੰ ਸਾਰਿਆਂ ਨੂੰ ਰੋਟੀ ਫੜਾਤੀ ਸੀ। ਹੁਣ ਆਪਣੀ ਵਾਰੀ ਹੈ। ਅੱਜ ਘਰੇ ਸੱਜ ਭੁੱਖ ਲੱਗੀ ਹੈ ਨਾ ਰੋਟੀ ਖਾਣ ਦੀ, ਅੱਜ ਖਾਧੀ ਨਹੀਂ ਮੈਂ ਕਦੇ ਵੀ ਦੁਪਹਿਰ ਦੀ ਰੋਟੀ ਨਹੀਂ ਖਾਧੀ। ਤੇ ਹੁਣ ਆਪਣਾ ਨਾ ਕੰਮ ਰਹਿੰਦਾ ਥੋੜਾ ਜਿਹਾ ਰਜਿਸਟਰ ਦਾ, ਮੈਂ ਚੱਕ ਲਈ ਸੀਗੀ, ਇਹ ਤੇ ਵਧੀਆ ਕਵਰ ਕੁਵਰ ਵਗੈਰਾ ਚੜਾ ਕੇ ਕੰਪਲੀਟ ਕਰਦੇ ਆ। ਤੇ ਸਮਰੀਤ ਵਰਗੀਆਂ ਉੱਧਰ ਲੱਗੀਆਂ ਹੋਈਆਂ ਖੇਡਣ। ਅੱਜ ਨਾ ਵੈਸੇ ਤਾਂ ਕੁਛ ਨਾ ਕੁਛ ਬਣਾ ਲੈਂਦੇ, ਅੱਜ ਅਸੀਂ ਕੁਛ ਨਹੀਂ ਬਣਾਇਆ। ਮੈਂ ਕਿਹਾ ਰੋਟੀ ਖਾਣ ਦਿਓ, ਕਿਉਂਕਿ ਜੇ ਤਾਂ ਪਕੌੜੀਆਂ ਵਗੈਰਾ ਵੀ ਇਹਨਾਂ ਦੀਆਂ ਜਮਾਂ ਖਤਮ ਹੈ, ਲਿਆ ਕੇ ਨਹੀਂ ਦਿੱਤੀਆਂ। ਸਮਰੀਤ ਦਾ ਫੇਰ ਉਹੀ ਹਾਲ ਆ, ਪਕੌੜੀਆਂ ਖਾ ਖਾ ਕੇ ਪਾਣੀ ਪੀ ਜਾਂਦੀ, ਤਾਂ ਕਰਕੇ ਜਿਹੜੀ ਖੰਘ ਆ ਉਹਨੂੰ ਦੁਬਾਰੇ ਫੇਰ ਹੋ ਗਈ ਆ। ਲਓ ਜੀ, ਅੱਜ ਗਰਮੀ ਆ ਨਾ ਜਿਹੜੀ ਬਹੁਤ ਜ਼ਿਆਦਾ, ਜਿਵੇਂ ਸੁਬਾਹ ਤਾਂ ਬਹੁਤ ਸੋਹਣਾ ਮੌਸਮ ਸੀ, ਹਵਾ ਜਿਹੀ ਚੱਲਦੀ ਸੀ, ਹੁਣ ਇੰਨੀ ਕੁ ਜ਼ਿਆਦਾ ਹੁਮਸ ਜਿਹੀ ਹੋਈ ਪਈ ਹੈ। ਪਤਾ ਨਹੀਂ ਇਸ ਵੇਲੇ ਫੇਰ ਮੀਂਹ ਕਣੀ ਜੋ ਮੀਂਹ ਜਿਹੀ ਹੋ ਜਾਂਦਾ, ਪਰ ਅੱਜ ਹੈਗਾ ਮੌਸਮ ਜਿਹਾ ਜ਼ਿਆਦਾ, ਜਿਵੇਂ ਆਪਾਂ ਕਹਿ ਦਿੰਦੇ ਨੇ ਵੱਟ ਜਿਹਾ ਚੜਿਆ ਹੋਇਆ, ਅੱਜ ਗਰਮੀ ਆਈ ਜਾਂਦੀ ਹੈ। ਲਓ ਜੀ, ਚਾਹ ਪੀ ਕੇ। ਲਓ ਜੀ, ਆਪਣਾ ਆਹ ਵਾਲਾ ਕੰਮ ਹੈ ਜਿਹੜਾ ਪੈਂਡਿੰਗ ਪਿਆ ਸੀ, ਇਹ ਵਾਲਾ ਆਪਾਂ ਕੰਮ ਕਰ ਰਹੇ ਹਾਂ।
ਹਾਂ ਭੂਆ, ਸਤਿ ਸ੍ਰੀ ਅਕਾਲ।
ਤੇ ਵਾਹ ਜੀ ਜੀ, ਕਹਿੰਦਾ ਆਵਾਜ਼ ਹੈ ਨਹੀਂਗਾ।
ਸਤਿ ਸ੍ਰੀ ਅਕਾਲ।
ਕੌਣ ਆ?
ਕਰ ਭੂਆ।
ਗੱਲ ਕਰੋ ਫਿਰ।
ਹੈਲੋ ਭੂਆ, ਸਤਿ ਸ੍ਰੀ ਅਕਾਲ।
ਜੀ ਭੂਆ ਜੀ।
ਠੀਕ ਆ।
ਕੰਮ ਤੇ ਜੁਟੀਆਂ ਹੋਈਆਂ ਦੋਨਾਂ ਜਣੀਆਂ ਨੇ, ਪੋਨੀਆਂ ਕਰਾ ਰੱਖੀਆਂ ਅੱਜ। ਲਓ ਜੀ, ਮੈਂ ਭੂਆ ਜੀ ਨਾਲ ਗੱਲ ਕਰਾਂਗੀ, ਕੀ ਗੱਲ ਕਰਨੀ, ਮੈਂ ਕੰਮ ਕੰਪਲੀਟ ਕਰ। ਇਹ ਨੀਚੇ ਕਿਉਂ ਕਿਸਰ ਕਿਸਰ ਕੀਤੀ ਹੈਗੀ?
ਲਓ ਜੀ, ਟਾਈਮ ਹੋ ਗਿਆ 6 ਦਾ ਤੇ ਆਪਾਂ ਧਾਰਾਂ ਵਗੈਰਾ ਹੁਣ ਥੋੜ੍ਹੀਆਂ ਜਿਹੀਆਂ ਜਲਦੀ ਕੱਢ ਲੈਂਦੇ ਆ। ਤੇ ਕੀ ਲੱਗਿਆ ਪਿਆ, ਧਾਰਾਂ ਧੂਰਾਂ ਦਾ ਕੰਮ ਨਿਬੇੜਤਾ, ਦੁੱਧ ਵਾ ਦਿੱਤਾ ਆਪਾਂ ਸਾਂਭ। ਹੁਣ ਹੈਗੇ ਆ ਭਾਂਡੇ ਵਗੈਰਾ ਮਾਂਜ ਦਿੱਤੀ ਮੈਂ। ਤੇ ਅੱਜ ਤਾਂ ਘਰੇ ਹੋਣ ਕਰਕੇ ਕੱਪੜਿਆਂ ਦਾ ਤੇ ਪੋਚਿਆਂ ਦਾ ਕੰਮ ਵੀ ਜਿਹੜਾ ਆਪਣਾ ਨਿਬੜਿਆ ਹੋਇਆ ਹੀ ਆ। ਹੁਣ ਤਾਂ ਬਸ ਪਸ਼ੂਆਂ ਵੱਲ ਜਾਂਦੇ ਹਾਂ ਕਿਉਂਕਿ ਖੇਤ ਨੇ, ਪਸ਼ੂ ਨੂੰ ਪਾਣੀ ਵਗੈਰਾ ਪਿਆਈਏ, ਪੱਠੇ ਪਾ ਤੇ ਚਾਹ ਸਬਜ਼ੀ ਧੋਤੀ, ਮੰਮੀ ਤੜਕਾ ਲਾ ਦੂਗੀ। ਹਾਂਜੀ, ਸੋਨੂੰ ਫੜਾਇਆ ਸੀ ਉਦੋਂ ਅੰਦਰ ਬੈਠੇ ਸੀ ਜਦੋਂ ਤੁਸੀਂ। ਇਹਨਾਂ ਵਾਲਾ ਤਾਂ ਪਤਾ ਨਹੀਂ, ਸਿੰਮੂ ਵਰਗਿਆਂ ਨੇ ਰੱਖਿਆ ਹੋਣਾ। ਮੰਮੀ ਵਰਗੇ ਆ ਗਏ। ਕਿਹੜਾ ਹੀ ਅੰਦਰ ਹੀ ਆ, ਮੈਂ ਦੇਖ ਕੇ ਦੇ ਦੇਣੀ ਆ।
ਮੰਮੀ ਵਾਲਾ ਉੱਥੇ ਤਾਂ ਵੇਖ ਹੀ ਗੱਡੀ ਤੋਂ।
ਜਾ ਕੇ ਆ ਗਏ ਮੰਮੀ ਵਰਗੇ। ਤੇ ਭਾਈ ਬੀਬੀ ਅੱਜ ਸਾਡੀ ਫੇਰ ਡਾਕਟਰ ਨੂੰ ਬੁਲਾਇਆ, ਕਹਿੰਦੀ ਮੈਥੋਂ ਖੜਾ ਨਹੀਂ ਹੋਇਆ ਜਾਂਦਾ, ਚੱਕਰ ਆਈ ਜਾਂਦੇ ਨੇ। ਫਿਰ ਹੁਣ ਫੇਰ ਬੀਪੀ ਵਗੈਰਾ ਚੈੱਕ ਕਰਵਾਇਆ, ਪਰ ਸਹੀ ਸੀ, ਯਾਨੀ ਕਿ ਸੈੱਟ ਆ। ਪਰ ਉਹੀ ਗੱਲ ਵੀ ਸਰੀਰ ਜਦੋਂ ਬੀਪੀ ਇੱਕ ਵਾਰੀ ਡਾਊਨ ਹੋ ਜਾਂਦਾ ਨਾ, ਮੁੜ ਕੇ ਬੰਦੇ ਤੋਂ ਖੜਾ ਨਹੀਂ ਹੋਇਆ ਜਾਂਦਾ ਹੈਗਾ। ਚਲੋ ਜਿਨ੍ਹਾਂ ਦੀ ਮਜਬੂਰੀ ਹੁੰਦੀ ਆ ਵੀ ਕੰਮ ਕਰਨੇ ਪੈਂਦੇ ਆ। ਕਿੱਧਰ ਸੱਟ ਗਈ ਹੁਣ? ਮੰਮੀ ਕਹਿੰਦੀ ਸੂਟ ਲਿਆ ਕੇ ਦੇ ਮੈਨੂੰ। ਹਾਂ, ਕੀ ਗੱਲ ਕਰੀ ਜਾਂਦੀ ਮੈਂ, ਫੋਨ ਲਿਆ ਕੇ ਦੇ, ਕਹਿੰਦੀ ਮੈਂ ਵਲੌਗ ਦੇਖਣਾ। ਲੱਗਿਆ ਪਿਆ ਚਾਰਜ ਤੇ। ਨੀਚੇ ਵਾਲੇ ਤੇ ਇੰਨੇ ਪੈਸੇ ਲਾਤੇ ਤੇ ਫਿਰ ਵੀ ਜਿਹੜਾ ਫੋਨ ਆ ਉਹ ਸਹੀ ਨਹੀਂ ਹੋਇਆਗਾ। ਲਓ ਜੀ, ਫੜਾਈ ਆ। ਮੰਮੀ ਕਹਿੰਦੀ ਮੈਂ ਵਲੌਗ ਦੇਖਣਾ। ਲਓ ਜੀ, ਭੂਆ ਸਿਰ ਲਾ ਬੀਬੀ ਦਾ ਲਾਉਂਦੀ ਤਾਂ ਨਹੀਂ, ਕਿੰਨਾ ਸਾਰਾ ਕੁਝ ਖੋਲਿਆ ਪਿਆ ਇਹਦਾ ਫੋਨ ਦਾ।
ਨਿੱਕੀ ਵੱਡੀ ਤੋਂ ਮੈਂ ਸੋਫਿਆਂ ਵਿੱਚ ਬੈਠੀਆਂ ਰਹਿੰਦੀਆਂ ਸਾਰਾ ਦੁਪਹਿਰ।
ਹੂੰ।
ਮੈਡਮ ਚੱਕਦੀ ਹੈ। ਮੈਡਮ ਨੂੰ, ਮੈਡਮ ਨੂੰ, ਮੈਡਮ ਨੂੰ।
ਲਓ ਜੀ, ਟੋਕਰੀ ਵਿਹਲੀ ਕਰ। ਇਹ ਆਪਣੇ ਆਏ ਨੇ ਕੱਦੂ ਐਂਡ ਟਿੰਡੇ। ਮੈਡਮਾਂ ਵੀ ਦੇਖ ਕੇ ਜਦੋਂ ਬਲੌਗ ਦੇਖਦੇ ਹੱਸਦੇ ਹੁੰਦੇ, ਕਹਿੰਦੇ ਨੇ ਟਿੰਡਿਆਂ ਨੂੰ ਤਾਂ ਚਲਾ ਕੇ ਮਾਰਦੀ ਆ, ਆਖ ਦਿੰਦੀ ਹੈ ਚੰਗੇ ਨਹੀਂ ਲੱਗਦੇ। ਟੋਕਰੀ ਚੱਕਾਂ। ਜਦੋਂ ਟੋਕਰੀ ਨੂੰ ਹੱਥ ਲਾਈਦਾ ਤੇ ਟੋਕਰੀ ਹੈ ਜਿਹੜੀ ਕੀੜੀਆਂ ਨਾਲ ਭਰੀ ਪਈ ਹੁੰਦੀ ਹੈ। ਇੰਨਾ ਸਾਡੇ ਕੀੜੀਆਂ ਦਾ ਜਿਹੜਾ ਹਮਲੇ ਹੁੰਦੇ, ਕੀੜੀਆਂ ਦੇ ਹਮਲੇ ਸਾਡੇ।
ਅਸੀਂ ਨਾ ਸੱਚ ਜਿੱਦੇ ਦੀ ਭੂਆ ਜੀ ਆ ਗਈ ਉਦੋਂ ਦੇ ਕਹੀ ਜਾਂਦੇ ਸੀ ਵੀ ਬਣਾਵਾਂਗੇ ਆਪਾਂ ਪਰੌਂਠੇ, ਪਰ ਜਦੋਂ ਸੁਬਾਹ ਅੱਜ ਸਾਰੇ ਬਿਮਾਰ ਜੇ ਹੋਣ ਕਰਕੇ ਕਿਸੇ ਦੇ ਐਸਿਡ ਕਿਵੇਂ ਕੁਛ ਹਨਾ, ਫਿਰ ਕਹਿੰਦੇ ਕਿ ਰਹਿਣ ਦਿਓ, ਫਿਰ ਖਾ ਕੇ ਫੇਰ ਇਹਨਾਂ ਨਾਲ ਪਿਆਸ ਲੱਗੂਗੀ, ਛੱਡੋ ਪਰੇ। ਤੇ ਹੁਣ ਦੇਖੋ ਭੂਆ ਜੀ ਜਾਣ ਨੂੰ ਕਹੀ ਜਾਂਦੇ, ਕਹਿੰਦੀ ਮੈਂ ਭਾਈ ਜਾਣਾ ਹੁਣ ਆਪਦੇ ਘਰੇ ਜਾਵਾਂ। ਦੇਖੋ ਕੱਲ੍ਹ ਨੂੰ ਕੀ ਬਣਦਾ, ਜੇ ਤਾਂ ਭੂਆ ਜੀ ਰਹਿ ਪਏ ਤਾਂ ਬਣਾ ਲਾਂਗੇ, ਜੇ ਭੂਆ ਜੀ ਤੜਕੇ ਚਲੇ ਗਏ ਤਾਂ ਕੀ ਕਹਿਣਾ, ਕਿਉਂਕਿ ਹੁਣ ਪਤਾ ਹੀ ਹੈ ਸਭ ਨੂੰ, ਐਵੇਂ ਹੁੰਦਾ ਵੀ ਆਪਦੇ ਘਰੇ ਹੋਈਏ। ਵਾਹਿਗੁਰੂ ਪਰਮਾਤਮਾ ਹੀ ਹੈ, ਪਰਮਾਤਮਾ ਹੀ ਸਾਰਿਆਂ ਦਾ ਰਾਖਾ ਹਨਾ। ਉਹਦੇ ਸਿਰ ਤੇ ਉਹਨਾਂ ਨੇ ਸ੍ਰਿਸ਼ਟੀ ਸਾਜੀ ਹੈ ਤੇ ਉਹਨਾਂ ਦੇ ਸਿਰ ਤੇ ਸਭ ਕੁਝ ਚੱਲਦਾ, ਤੇ ਪਰਮਾਤਮਾ ਹੀ ਸੁੱਖ ਸ਼ਾਂਤੀ ਹੈ ਜਿਹੜੀ ਚਾਰੇ ਪਾਸੇ ਬਣਾ ਕੇ ਰੱਖੂਗਾ। ਲਓ ਜੀ ਭਾਂਡੇ ਵਗੈਰਾ ਮਾਂਜਦੇ ਆਪਾਂ। ਲਓ ਮੈਂਗੋ ਨਾਲ ਢਿੱਡ ਹੀ ਨਹੀਂ ਭਰੀ ਇਹਦੀ ਹਨਾ। ਸ਼ੇਕ ਬਹੁਤ ਸੋਹਣਾ ਲੱਗ ਰਿਹਾ ਦੇਖਣ ਦੇ ਵਿੱਚ। ਉਹ ਸੋਨੂੰ ਨਾ ਉਹ ਚਾਕਲੇਟ ਫਲੇਵਰ ਜੇ ਲਿਆ ਕੇ ਦਵਾਂਗੇ, ਠੀਕ ਹੈ। ਕੀ ਸਬਜ਼ੀ ਤਾਂ ਮੈਂ ਧੋਤੀ। ਇਹ ਕੈਮਰੇ ਨੂੰ ਕੀ ਹੋ ਗਿਆ ਮੇਰੇ ਫੋਨ ਦੇ ਨੂੰ, ਕਲੀਅਰਟੀ ਕਿਉਂ ਨਹੀਂ ਆ ਰਹੀ? ਕੀ ਭੂਆ ਜੀ ਕਰਦੇ ਆ?
ਦਾਤ।
ਉੱਪਰ ਪਿਆ। ਲੈ ਭਾਈ ਸਾਡੀ ਬੀਬੀ ਅੱਜ ਢਿੱਲੀ ਹੋ ਗਈ ਸੀ, ਢਿੱਲੀ। ਠੀਕ ਹੈ ਬੀਬੀ, ਬਚ ਗਈ, ਬਚ ਗਈ, ਬਚ।
ਠੀਕ ਹੈ, ਬਚ ਗਈ ਜੇ ਭਾਈ ਉਦੋਂ ਐਂ ਚੱਕਰ ਜਾ ਸਾਰੇ ਜੇ।
ਉਹ ਲੈ ਐਸਿਡ ਹੋਏ ਉਹ ਹੈਗਾ ਗਾ ਵਧਿਆ, ਹੋਰ ਕੀ ਐਸਿਡ ਬਣ ਗਿਆ, ਮੈਂ ਵਧਿਆ ਕਹੀ ਜਾਂਦੀ ਆ।
ਹਾਂ। ਆਹੋ, ਉਹ ਤਾਂ ਉਹ ਆਂਹਦਾ ਹੁਣ ਹੈ ਨਹੀਂ ਠੀਕ ਆਂਦਾ।
ਨਹੀਂ ਬੀਪੀ ਤਾਂ ਸੈੱਟ ਸੀਗਾ, ਸੈੱਟ ਕੀਤਾ, ਸਹੀ ਕੀਤਾ ਸੀ, ਦੇਖਿਆ ਸੀ।
ਅੱਛਾ।
ਹਾਂ ਹੈ ਨਹੀਂ ਸੀ, ਬੀਪੀ ਨਹੀਂ ਘਟਿਆ ਹੈਗਾ ਗਾ। ਲੋ ਯਾਰ ਮੈਨੂੰ ਸੈਂਸ ਤਾਂ ਹੋਰ ਹੀ ਨਹੀਂ ਘਟਦੇ ਹੈਗੇ, ਮੈਨੂੰ ਫੋਨ ਜੀ ਦੀ ਟੈਨਸ਼ਨ ਆਈ ਜਾਂਦੀ ਤੇ ਕੈਮਰੇ ਨੂੰ ਪਤਾ ਨਹੀਂ ਕੀ ਹੋ ਗਿਆ, ਕਲੀਅਰਟੀ ਨਹੀਂ ਆ ਰਹੀ। ਤੇ ਲਓ ਜੀ ਪਸ਼ੂਆਂ ਦਾ ਕੰਮ ਨਿਬੇੜਤਾ, ਹੁਣ ਮੈਂ ਜਾਵਾਂ ਕੱਪੜਿਆਂ ਵੱਲ। ਕੀ ਗੱਲ ਪੀ ਕੇ ਮੋਦੀਆਂ ਮਾਰੀਆਂ ਆਨਾ ਰਾਤ ਗਾਂ ਖੁੱਲ ਗਈ ਸਾਡੇ ਤਾਂ ਪਸ਼ੂ ਨੂੰ। ਤੁਸੀਂ ਕਹਿੰਦੇ ਤੁਹਾਡੇ ਪਸ਼ੂ ਕਿਵੇਂ ਖੁੱਲਦੇ, ਪਤਾ ਨਹੀਂ ਕਿਵੇਂ ਗਲ ਚੋਂ ਕੁੰਡਾ ਖਲਾ ਗਈ, ਸੂਣ ਵਾਲੀ ਹੈਗੀ ਹੈਗੀ ਤੇ ਲੇਟੀ ਖਾ ਗਈ ਸੁੱਕੀ। ਬਾਬਾ ਸਾਨੂੰ ਪਰਮਾਤਮਾ ਹੀ ਕਹਿੰਦੇ ਹੁੰਦੇ ਆ ਨਾ, ਜਾਗ ਦਵਾ ਦਿੰਦਾ, ਜਾਗ ਆਈ ਪਾਪੇ ਨੂੰ, ਪਾਪੇ ਨੇ ਫਿਰ ਉੱਠ ਕੇ ਦੱਸਿਆ। ਤੇ ਫਿਰ ਅੱਜ ਸੁਬਾਹ ਦੇ ਸੁਬਾਹ ਵੀ ਨੀ ਇਹਨੂੰ ਬੰਨਿਆ ਖੁਰਨੀ, ਤੇ ਅੱਜ ਇਹਨੂੰ ਪੱਠੇ ਨੀ ਪਾਏ ਹੈਗੇ ਕਿ ਪਾਏ ਨੀ, ਤੇ ਹੁਣ ਜਾ ਕੇ ਇਹਨੂੰ ਪੱਠੇ ਪਾਏ ਆ ਮੈਂ, ਹੁਣ ਬੰਨੀ ਸੀਗੀ। ਬੇਟੇ ਕੱਚ ਦਾ ਗਲਾਸ ਇੱਥੇ ਨੀ ਰੱਖਣਾ, ਚਲੋ ਉੱਧਰ ਰੱਖ ਕੇ ਆਓ। ਤੇ ਰੋਜ਼ ਆਉਂਦਿਆਂ ਨੂੰ ਉੱਠਦਿਆਂ ਨੂੰ ਕੋਈ ਨਾ ਕੋਈ ਨਵਾਂ ਕੰਮ ਕਰੀ ਰੱਖਦੀਆਂ ਇਹ। ਅੱਜ ਇਹਦੇ ਵੀ ਟੀਕਾ ਲਵਾਇਆ, ਉਹਦੇ ਵੀ ਲਵਾਏ। ਹਾਂਜੀ ਹੁਣ ਤਾਂ ਤੈਨੂੰ ਦੁੱਧ ਪਿਆ ਤਾਂ ਕਰਕੇ ਅਸੀਂ ਹੁਣ ਤਾਂ ਐਡੀ ਵੱਡੀ ਹੋ ਗਈ ਹੈ। ਇਹਦੀ ਨਿੱਪਲ ਬੱਚਿਆਂ ਵਾਲੀ ਗੱਲ ਆ ਹਨਾ, ਨਿੱਪਲ ਛਡਾਉਂਦੇ ਸੀ ਤੇ ਛੱਡਦੀ ਨਹੀਂ ਸੀ ਤੇ ਦੁੱਧ ਨਹੀਂ ਪੀਂਦੀ ਸੀ ਜੇ ਬੱਠਲ 'ਚ ਪਾ ਦਿੰਦੇ ਸੀ। ਅਸੀਂ ਬਸ ਇਸੇ ਝਾਕ 'ਚ ਹੀ ਸੀਗੇ, ਸਾਨੂੰ ਐਂ ਸੀ ਵੀ ਚੱਲ ਇਹਦਾ ਸਿੰਗ ਦਾਗੇ ਜਾਣ ਹਨਾ, ਚੱਲ ਦੁੱਧ 'ਚ ਫਿਰ ਵੀ ਤਾਕਤ ਜਿਹੀ ਹੁੰਦੀ ਹੈ ਵੀ ਮਸਾਂ ਜਵਾਕਾਂ ਵਾਂਗੂ ਪਾਲੀ ਆ। ਜ਼ਹਿਮਤ ਇਹਦੇ ਤੇ ਵੀ ਬਥੇਰੀ ਆਈ ਹੈਗੀ। ਤੀਜੇ ਦਿਨ ਡਾਕਟਰ ਬੁਲਾ ਕੇ ਇਹਦੇ ਇੰਜੈਕਸ਼ਨ ਵਗੈਰਾ ਦੇ, ਇਹਨੂੰ ਕੁਛ ਹੋ ਗਿਆ, ਕਦੇ ਕੁਛ ਹੋ ਗਿਆ, ਤੇ ਮਸਾਂ ਸੈੱਟ ਕੀਤੀ ਹੈ ਨਾ। ਤਾਂ ਕਰਕੇ ਅਸੀਂ ਦੁੱਧ ਨਹੀਂ, ਸਤੀ ਆਖ ਦਿੰਦਾ ਸੀ ਵੀ ਦੁੱਧ ਡੈਰੀ 'ਚ ਪਾਉਣ ਨੂੰ ਚਾਹੇ ਘਰੇ ਵਰਤਣ ਨੂੰ ਥੋੜਾ ਰਹਿ ਜੇ, ਪਰ ਇਹਨੂੰ ਨਹੀਂ ਦੁੱਧ ਪਿਆਉਣੋਂ ਹਟਣਾ ਹੈਗਾ ਗਾ, ਦੁੱਧ ਤੇ ਹੀ ਪਾਲਣੀ ਆ। ਮੈਂ ਹਜੇ ਕਹਿਣ ਲੱਗ ਜਾਂਦੀ ਹੁੰਦੀ ਆ, ਮੈਂ ਹੱਸਣ ਲੱਗ ਜਾਂਦੀ, ਮੈਂ ਕਹਿੰਦੀ ਨਹੀਂ ਬੁੜੀ ਤਾਂ ਹੋਈ ਪਈ ਆ, ਹੁਣ ਇਹਨੂੰ ਦੁੱਧ ਹੀ ਨਹੀਂ ਛਡਾਉਣਾ ਹੈਗਾ ਗਾ। ਬਸ ਚਲੋ ਹੁਣ ਇਹਦੇ ਜਦੋਂ ਸਿੰਗ ਜੇ ਸੈੱਟ ਹੋ ਗਏ ਨਾ, ਯਾਨੀ ਕਿ ਵਧੀਆ ਸੁੱਕ ਗਿਆ, ਆਰਾਮ ਆ ਗਿਆ, ਇਹਦੇ ਖਰੀਂਡ ਜੇ ਆ ਗਏ, ਫਿਰ ਹੁਣ ਥੋੜਾ ਥੋੜਾ ਕਰਕੇ ਦੁੱਧ ਛੁਡਾ ਦਾਂਗੇ। ਜਿਵੇਂ ਲੱਸੀ ਵਗੈਰਾ ਪਾਤੀ, ਲੱਸੀ ਵਗੈਰਾ ਪੀ ਲਿਆ ਕਰੂਗੀ। ਪਹਿਲਾਂ ਜਦੋਂ ਸਿੰਗ ਦਬਾਉਂਦੇ ਸੀ ਉਦੋਂ ਪੱਟੀ ਬਣਾਉਂਦੇ ਹੁੰਦੇ ਸੀ ਡਾਕਟਰ, ਹੁਣ ਨਹੀਂ, ਹੁਣ ਉਹ ਕਹਿੰਦਾ ਵੀ ਨਹੀਂ ਖੁਰਕਦੀ ਹੈਗੀ ਗੀ, ਹੁਣ ਇਹਦੇ ਕੋਲਗੇਟ ਲਾਉਣੇ ਹੁੰਦੇ ਆ। ਹਾਂਜੀ ਬੇਟੇ,
ਸਾਈਕਲ ਮੈਂ ਚਲਾਉਣ ਲੱਗ ਗਈ ਮੰਮਾ ਸਾਈਡ।
ਵੱਡਾ ਹੋ ਗਿਆ ਹੁਣ ਤੂੰ। ਕਿੰਨੇ ਕੱਪੜੇ ਗੰਦੇ ਕਰ ਦੂੰ ਤੁਸੀਂ, ਕਿਵੇਂ ਕੀ ਕਰਦੀ ਹੋਗੀਆਂ। ਚਲੋ ਜੀ ਆਪਾਂ ਕੰਮ ਕਰੀਏ ਆਪਣੇ, ਸਾਂਭੀਏ ਕੱਪੜੇ ਵਗੈਰਾ ਜਿਹੜੇ ਧੋਤੇ ਸੀਗੇ ਸੁਬਾਹ। ਹਾਂਜੀ ਪੁੱਤ ਨਾ। ਲਓ ਜੀ ਆਪਾਂ ਤੰਦੂਰ ਤਪਾਉਣ ਲੱਗੇ ਸੀ ਤੇ ਸਾਰਿਆਂ ਨੇ ਜਿਹੜੀ ਇਹ ਨਿਊਜ਼ ਸੁਣ ਲਈ ਹੋਣੀ ਆ, ਬਹੁਤ ਜ਼ਿਆਦਾ ਖੁਸ਼ੀ ਹੋਈ, ਬਾਹਲੀ ਜ਼ਿਆਦਾ ਕਲਪਨਾ ਦੇ ਵਿੱਚ 2 ਦਿਨ ਹੋ ਗਏ ਹਨਾ। ਕੰਮ ਕਾਰ ਤਾਂ ਕਰਦੇ ਸੀ ਪਰ ਟੈਨਸ਼ਨ ਇੰਨੀ ਕੁ ਜ਼ਿਆਦਾ ਹੁੰਦੀ ਸੀ। ਸਾਰਿਆਂ ਨੂੰ ਸੁਣ ਕੇ ਇਹ ਖਬਰ ਸਾਰੇ ਖੁਸ਼ ਹੋਏ ਹੋਣਗੇ, ਬਹੁਤ ਜ਼ਿਆਦਾ ਖੁਸ਼ੀ ਹੋਈ ਇਹ ਖਬਰ ਸੁਣ ਕੇ। ਇਹ ਐਵੇਂ ਜੇ ਲੱਗਦਾ ਹੁੰਦਾ ਸੀਗਾ ਵੀ ਹਾਏ ਪਹਿਲਾਂ ਵਾਲਾ ਮਾਹੌਲ ਜਾਂ ਬਣ ਜੂਗਾ, ਵੀ ਕੰਮ ਕਾਰ ਵੀ ਕਰਦੇ ਆ, ਘਰੇ ਜੇ ਰਹਿੰਦੇ ਵੀ, ਜੇ ਕਿਤੇ ਜਾਂਦੇ ਆ ਹਨਾ, ਡਰ ਦਾ ਮਾਹੌਲ ਜਾਂ ਅੰਦਰੋਂ ਅੰਦਰ ਹੀ ਆਪਾਂ ਸਾਰੇ ਹੀ ਡਰਦੇ ਸੀਗੇ। ਤੇ ਮੈਂ ਤਾਂ ਖਾਸ ਕਰਕੇ ਬਾਹਲਾ ਡਰਦੀ ਸੀ, ਫਿਰ ਤਾਂ 2 ਦਿਨ ਹੋ ਗਏ BP ਘੱਟ ਜਾਂਦਾ ਸੀਗਾ, ਡਰ ਲੱਗਦਾ ਹੁੰਦਾ ਸੀ। ਪਰ ਜੋ ਪਰਮਾਤਮਾ ਹਨਾ ਸਭ ਦਾ ਉਹੀ ਹੈ ਤੇ ਸਾਰਾ ਕੁਛ ਜਿਹੜਾ ਆਪਣਾ ਵਧੀਆ ਹੈ ਨਾ, ਤੇ ਉਹਨਾਂ ਲਈ ਵੀ ਵਿਚਾਰਿਆਂ ਲਈ ਬਹੁਤ ਜ਼ਿਆਦਾ ਮੁਸ਼ਕਲ ਹੁੰਦਾ। ਲਓ ਜੀ ਸਾਰੇ ਗੱਲਾਂ ਬਾਤਾਂ ਕਰ ਰਹੇ ਸੀਗੇ ਤੇ ਹੁਣ ਆਪਾਂ ਤਪਾਈਏ ਤੰਦੂਰ। ਮੈਂ ਉਹਦੇ 'ਚ ਬਾਹਰੋਂ ਲੈ ਕੇ ਕੁਛ ਬਾਲਣ ਪਾਤਾ, ਕੁਛ ਆਪਾਂ ਇਹ ਪਾ ਦਾਂਗੇ, ਜ਼ਿਆਦਾ ਫਿਰ ਲੱਕੜ ਨਾਲ ਤਪਾ ਲੈਂਦੇ ਹੁੰਦੇ ਆ ਤੰਦੂਰ। ਇਹਨਾਂ ਦੋਨਾਂ ਭੈਣਾਂ ਦੀ ਲੜਾਈ ਨਹੀਂ ਮੁੱਕਦੀ ਸਾਰਾ ਦਿਨ।
ਹਾਂ, ਤੂੰ ਕਿਹੜਾ ਰਹਿਨੀ ਆ ਨੀ?
ਹੈ ਕਿਹਨੂੰ ਕਹਿੰਦੀ ਆ?
ਤੂੰ ਕਿਹੜਾ ਰਹਿਨੀ ਆ?
ਅੱਛਾ, ਕਾਹਦੇ ਪਿੱਛੇ?
ਜਾਣ ਪਿੱਛੇ। ਜਾਣ ਪਿੱਛੇ।
ਸਕੂਲ?
ਦੋਦੇ।
ਅੱਛਾ।
ਮੁਕਤਸਰ।
ਅੱਛਾ।
ਉਹ ਮੇਰਾ ਜੀ ਨੀ ਲੱਗਣਾ, ਮੇਰੇ ਡੈਡੀ ਜੀ ਮੇਰੀ ਮੰਮੀ ਗਏ ਫੇਰ ਤਾਂ ਮੈਂ ਜਾਊਂਗਾ।
ਆਂਟੀ ਕਰਦੀ ਹੈ ਤੇਰਾ ਬਾਹਲਾ ਤੈਨੂੰ ਆਂਟੀ ਕੋਲੇ ਜੀ ਲੱਗ ਜੂਗਾ, ਜਾ ਵੜੀ।
ਠੀਕ ਹੈ ਨਾ?
ਕਿਹੜੀ?
ਕੀ
ਕਿੱਲਾ
ਧਿਆਨ ਹੀ ਨਹੀਂ ਗਿਆ ਹੋਣਾ, ਨਹੀਂ ਖਾ ਲੈਂਦੇ।
ਸਾਰੀਆਂ ਅੰਮ੍ਰਿਤਸਰ ਆਓ।
ਕਿੱਲਾ ਉੱਥੇ ਗੁਰਦੁਆਰਾ ਸਾਹਿਬ ਗਏ ਸੀਗੇ।
ਅੱਛਾ, ਖਾ ਲਓ ਵੀ।
ਲਓ ਜੀ, ਸਾਰੇ ਹੁਣ ਬਾਰ-ਬਾਰ ਆ ਜਿਹੜਾ ਫੋਨ ਤੇ ਉਹੀ ਨਿਊਜ਼ ਦੇਖ ਰਹੇ ਆ ਨਾ ਸਭ ਨੇ, ਹਨਾ। ਸ਼ੁਕਰ ਹੈ ਮਾਲਕਾ ਤੇਰਾ, ਸਭ ਨੇ ਇਹੀ ਬਸ ਸਟੇਟਸ ਪਾਏ ਹੋਏ ਆ। ਜਿਵੇਂ ਕਹਿ ਦਈਏ ਕਿ ਹੁੰਦਾ ਇਹਨੇ ਖੁਸ਼ੀ ਦਾ ਕੋਈ ਟਿਕਾਣਾ ਨਹੀਂ, ਕੋਈ ਗੱਲ ਹੀ ਨਹੀਂ ਆਉਂਦੀ ਵੀ ਕੀ ਕਹੀਏ। ਲਓ ਭਾਈ, ਸਾਰਿਆਂ ਦੇ ਮੂੰਹਾਂ ਦੇ ਉੱਤੇ ਪਹਿਲਾਂ ਵਾਲੀ ਰੌਣਕ ਆ ਗਈ। ਭਾਈ ਇਹ ਤੰਦੂਰ ਤਾਂ ਰੱਜ ਕੇ ਰੋਟੀ ਖਾਵਾਂਗੇ।
ਮੰਮੀ ਮੇਰੀ ਵਾਰੀ, ਮੰਮੀ ਮੇਰੀ ਵਾਰੀ ਚੱਪਣ ਦੀ।
ਹਾਂ, ਰੋਟੀਆਂ ਜੋ ਪੜਨ ਠੀਕ ਹੈ।
ਕੀਤਾ ਸੀਗਾ, ਕੋਠੇ ਤੇ ਚੜ ਕੇ ਵੇਖਿਆ ਸੀ।
ਹਾਂ,
ਉਹ ਠੀਕ ਆ ਜਾਂਦਾ ਕਰਕੇ।
ਲਓ ਜੀ, ਤੰਦੂਰ ਆਪਣਾ ਤਪਣ ਵਾਲਾ ਬਸ।
ਭਾਰ ਦੀ ਕਿਹੜਾ ਬਾਰੀ ਮੋਟੀ ਹੁੰਦੀ ਹੈ।
ਕਿਹੜਾ ਬਾਹਲੀ ਭਾਰੀ ਹੁੰਦੀ ਹੈ।
ਕੋਈ ਦਾਲ ਪਾਣੀ ਹੁੰਦਾ ਨਾ, ਲੱਸੀ ਦਹੀਂ ਹੋ ਜਾਂਦੀ ਹੈ।
ਆ ਗਈ ਤੇਰੀ
ਮਾਰੀ ਜਾਂਦੀ ਗਲ ਛਾਰ ਬਣਾ ਲੈਂਦੀ ਹੈ, ਚੈਨੀ ਬਣਾ
ਸੇਵੀਆਂ ਵੱਟੀ ਜਾਂਦੀ ਹੈ।
ਐ ਤੂੰ ਤਾਂ ਮੈਦਾ ਕੱਢ ਕੇ ਰਹਿਣਾ ਸੀ, ਮੈਂ ਵੀ ਬਣਾ ਲਈ।
ਲੈਂਦੀ। ਗਲ ਬੰਦਾ ਹੋ ਚੈਨੀ ਬਣਾ ਕੇ ਪਾ ਲੈਂਦੀ ਗਲ ਨੂੰ।
ਲੈ
ਲੈ ਟੁੱਟ ਗਈ ਤੇਰੀ ਚੈਨੀ,
ਹਾਂ ਵੀ
ਟੁੱਟ ਗਈ।
ਸੁਨਿਆਰੇ ਨੇ ਕੁੰਡਾ ਮਾੜਾ ਲਾਇਆ ਸੀ ਹਨਾ, ਗੋਲੀਆਂ ਪੁੜੀਆਂ ਦਾ।
ਮੈਂ ਰਾਤ ਕਿਹਾ ਸੀਗਾ ਤੇਰੇ ਫੁੱਫੜ ਨੂੰ ਪੁੜੀਆਂ ਦਾ, ਕਹਿੰਦਾ ਕੋਈ ਨੀ ਸੋਮਵਾਰ ਤੱਕ ਹੱਲ ਕਰ ਦਿਆਂਗੇ। ਮੈਂ ਕਿਹਾ ਮੈਨੂੰ ਤਾਂ ਆਪ ਨੂੰ, ਮੈਨੂੰ ਵੀ ਲੋੜ ਆ, ਮੈਨੂੰ ਵੀ
ਹੋਰ ਕੇ ਸਾਨੂੰ ਤਾਂ ਲਿਆ ਕੇ ਹੀ ਰੱਖ ਦੋ।
ਹੋਰ
ਖੰਘ ਹੋਈ ਪਈ ਆ ਕਦੇ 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 ਬਾਹਲੀ ਛਿੜਦੀ ਆ।
ਹਾਂ, ਨਹੀਂ ਉਹਦੇ ਨਾਲ ਆਰਾਮ ਆ ਗਿਆ ਸੀਗਾ।
ਹਾਂ,
ਦੋ ਪੁੜੀਆਂ ਨਾਲ ਉਹਨੂੰ ਆਰਾਮ ਆ ਗਿਆ ਸੀ, ਫਿਰ ਨਾ ਆਇਆ ਕਰਿਆ ਕਰੇ ਸਕੂਲੋਂ ਆ ਕੇ ਨਾ।
ਅੱਜ ਆਂਦੀ ਸੀ ਪਤਾ ਹੀ ਨਹੀਂ ਸ਼ਬਦ ਆਇਆ ਕਿ ਨਹੀਂ। ਨਹੀਂ, ਸ਼ਬਦ ਨੂੰ ਕਹਿ ਦਿੰਦੇ ਫੜ ਕੇ ਲੈ ਜਾਂਦਾ ਵੀ ਗੋਨਿਆਂ ਦਾ ਤੁਸੀਂ ਫੜ ਲੈਂਦੇ ਉਹਨੂੰ।
ਅੱਛਾ, ਫੇਰ ਤਾਂ ਫਰਕ
ਅੱਜ ਤਾਂ ਫਿਰ ਬੰਦ ਹੀ ਸੀ ਕਾਲਜ ਸਕੂਲ।
ਹਾਂ, ਹੁਣ ਸੋਮਵਾਰ ਨੂੰ ਮੈਂ ਕਿਹਾ ਤੂੰ ਐਂ ਕਰੀ, ਸਵੇਰੇ ਬੱਬੂ ਨੂੰ ਕਹਿ ਦੀ ਲਿਆ ਕੇ ਸ਼ਬਦ ਨੂੰ ਫੜਾ ਦੇ।
ਨਾ ਦੇਖ ਸ਼ਬਦ ਕੌਣ ਹੈ?
ਸ਼ਬਦ ਉਹਦੇ ਤਾਏ ਦਾ ਪੁੱਤ ਉਹ ਬਠਿੰਡੇ ਆਈ।
ਕਿੱਥੇ ਜਾਂਦਾ?
ਲਓ ਜੀ, ਸਾਰਿਆਂ ਕੋਲ ਉਹੀ ਗੱਲਾਂ ਬਾਤਾਂ ਹਨਾ। ਚੱਲ ਵਧੀਆ ਹੋ ਗਿਆ।
ਤਾਏ ਦਾ ਪੁੱਤ,
ਆਪਦੇ ਕੋਈ ਹੁਣ ਘਰ ਦੀ ਕਬੀਲਦਾਰੀ ਦੀਆਂ ਗੱਲਾਂ ਜਾਂ ਕੋਈ ਹੋਰ ਚੱਲਿਆ ਕਰਨਗੀਆਂ, ਨਹੀਂ ਤਾਂ ਬਸ ਪਤਾ ਹੀ ਸੀ, ਉਹੀ ਗੱਲਾਂ ਬਾਤਾਂ ਸਭ ਕੋਲੇ ਸੀਗੀਆਂ।
ਤਾਏ ਦਾ ਪੁੱਤ। ਫਿਰ ਵੀ ਆਟਾ ਖਾਣ ਨੂੰ ਲੱਗ ਜਾਂਦੀ ਹੈ, ਪੀੜੀਆਂ ਚੁੰਬੜ ਜਾਣੀਆਂ ਰਾਤ ਨੂੰ। ਇੱਥੇ ਰੱਖ ਦੇ।
ਕੱਲ੍ਹ ਆਪਾਂ ਇਸ ਵੇਲੇ ਲਾ ਲਈਆਂ ਸੀ ਹਨਾ, ਅੱਜ ਲੇਟ ਹੋ ਗਏ।
ਅੱਜ ਲੇਟ ਤੁਹਾਨੂੰ ਪਤਾ ਲੱਗ ਗਿਆ ਨਾ ਵੀ ਆ ਟਰੰਪ ਨੇ ਉਹ ਕਰਤਾ ਵੀ ਲਾਈਟਾਂ ਨਹੀਂ
ਨਹੀਂ, ਅਸੀਂ ਨਾ ਜਾਏ ਨਾ
ਆ ਹੋ ਗਿਆ ਕਿ ਰੱਬ ਗੱਜਿਆ,
ਕੁਛ ਅੱਜ ਭੂਆ ਜੀ ਵਰਗੇ, ਹਾਂ ਰੱਬ ਗੱਜਿਆ ਸੀਗਾ ਹੁਣ।
ਰੱਬ ਗੱਜਿਆ ਦੋ ਤਿੰਨ ਵਾਰੀ।
ਹਾਂ, ਕੰਨ ਜੇ ਚੱਕੇ, ਮੈਂ ਕਿਹਾ ਕੀ ਹੋ ਗਿਆ ਹੁਣ।
ਮੈਂ ਵੀ ਪਹਿਲਾਂ ਤਾਂ ਮੈਂ ਵੀ ਅੰਦਰੋਂ ਭੱਜ ਕੇ ਨਿਕਲੀ।
ਹਾਂ, ਭੂਆ ਜੀ ਆਖ ਦਿੰਦੇ, ਕਹਿ ਦਿੰਦੇ ਤੁਸੀਂ ਹਰੇਕ ਆਸੇ ਨੂੰ ਆਖਦੇ ਹੋ ਟਰਾਲੀ ਖੜਕਦੀ ਹੈ।
ਮੈਂ ਕਿਹਾ ਨਾ ਰੇਤ ਵਾਲੇ ਨਹੀਂ ਆਏ।
ਟਰਾਲੀ ਉਹ ਸਾਨੂੰ ਆਦਤ ਬਣੀ ਹੈ ਵੀ ਟਰਾਲੀਆਂ ਹੀ ਖੜਕਦੀਆਂ, ਪਰ ਹੁਣ ਅੱਜ ਵੇਖੀ 10:30 ਵਜੇ ਮੈਂ ਕੰਮ ਨੂੰ ਸੁੰਨ ਸਾਂ ਹੀ ਪਈ ਸੜਕ ਤੇ, ਐ ਲੱਗੇ
ਹੂੰ।
ਹਾਂ ਹਾਂ, ਅਸੀਂ ਅੱਜ
ਪਿੰਡ 'ਚ ਕੋਈ ਰਹਿੰਦਾ ਹੀ ਨਹੀਂ। ਮੇਰੇ ਤਾਂ ਦਿਲ ਨੂੰ ਖੋਹ ਜਿਹੀ ਪਈ, ਮੈਂ ਕਿਹਾ ਦੁਨੀਆ ਹੀ ਕਿੱਧਰ ਗਈ ਪਿੰਡ 'ਚ।
ਆ ਲੋਕ ਬਈ ਆਏ, ਅਸੀਂ ਗਈਆਂ ਉਧਰ ਨੇ ਗੱਲਾਂ ਦੇ ਘਰ ਕੰਨੀ।
ਕੀ ਲੈਣਾ ਤੂੰ?
ਹੁਣ ਹੌਲੀ ਹੌਲੀ ਲੈਣਗੀਆਂ।
ਚੋਪੜ ਹੁਣ ਰੋਟੀ ਲੱਗੂਗੀ ਤੇ ਵਿੱਚ ਫੇਰ ਹੀ ਆ।
ਆ ਇੱਟ ਲਾ ਲੈ ਰਮਣ।
ਮੰਮਾ ਜੀ ਇੱਟ ਲਾ ਲਓ।
ਅੱਜ ਤਾਂ
ਤਿੰਨ ਚਾਰ ਕੱਟੇ ਤੋਰੀਆਂ ਸੀ ਕੁਛ ਗੰਢੇ।
ਊਂ ਆ।
ਊਟ ਪਰ ਊਟ ਪਟਾਣ ਦੀ।
ਕਿਹੜੀ ਸਬਜ਼ੀ ਸੀ?
ਬਸ ਊਂ ਆ, ਵਿੱਚ ਤੋਰੀਆਂ ਵਿੱਚ ਗੰਢੇ।
ਊਟ ਪਟਾਣ ਦੀ ਕਹਿ।
ਊਟ ਪਟਾਂਗ ਊਂ ਆ।
ਤੋਰੀਆਂ ਵਿਚਾਰੀਆਂ ਊਟ ਪਟਾਂਗ 'ਚ ਹੀ ਆ ਜਾਂਦੀਆਂ।
ਤੇ ਜਦੋਂ ਪੂਰੀਆਂ ਨਹੀਂ, ਜਦੋਂ ਪੰਜ ਸੱਤ ਹੋਣ ਤਾਂ ਪੂਰੀਆਂ ਹੋ ਜਾਣ, ਵਿੱਚ ਵਿੱਚ ਊਟ ਪਟਾਣ ਪੈ ਜਾਂਦਾ।
ਇੱਕ ਨਿੱਕੀ ਜਿਹੀ।
ਸਾਡੇ ਇੱਕ ਵੱਲ ਜੀ ਆ, ਐਂ ਚੜ ਗਈ ਉਹ ਮਰੰਗੇ ਜਿਹੇ ਦੇ ਬੂਟੇ ਜਿਹੇ ਤੋਂ ਜਿਹੜਾ ਇੱਧਰ ਆ।
ਲੱਤ ਕਰਤੀ ਮਰ
ਪਤਲੀਆਂ ਪਤਲੀਆਂ ਦੋ ਲੱਗੀਆਂ ਪਈਆਂ ਉਹਨੂੰ ਤੋਰੀਆਂ।
ਲੱਗਣਗੀਆਂ।
ਹਾਂ, ਠੰਡ ਆ ਨਾ ਇਹਦੇ ਕੀ। ਮੈਂ ਕਿਹਾ ਜੇ ਦੋ ਹੋਰ ਲੱਗੀਆਂ ਆਈਆਂ, ਚਾਰਾਂ ਨਾਲ ਸਬਜ਼ੀ ਬਣ ਜਾਣੀ।
ਇਹ ਤਾਂ ਦੋ ਦੋਵਾਂ ਦੀ ਬਣ ਜਾਂਦੀ।
ਹਾਂ, ਦੋ ਗੰਢੇ ਪਾ ਲਏ, ਇੱਕ ਡੰਗ ਵਧੀਆ ਸਰ ਜਾਂਦਾ।
ਕੱਲੀਆਂ ਤੋਰੀਆਂ ਮੈਨੂੰ ਤੇਰੀ ਭੂਆ ਜੀ ਕਰਕੇ ਲਾਉਣੀਆਂ ਪੈਂਦੀਆਂ।
ਹਾਂ।
ਭੂਆ ਜੀ।
ਭੂਆ ਜੀ ਫਿਰ ਤੋਰੀਆਂ ਦੀ ਦਾਲ ਖਾਂਦਾ ਨਾ ਬਿਨਾਂ ਮਿਰਚਾਂ ਤੋਂ।
ਤੋਰੀਆਂ ਦੀ ਦਾਲ ਖਾ ਕੇ ਬਹੁਤ ਖੁਸ਼ ਹੈ।
ਇੱਟ ਨਹੀਂ ਲਾਈ ਜੀ।
ਅਸੀਂ ਅੱਜ 20 ਦਿਨ ਹੋ ਗਏ ਲਾਤੀ।
ਅੱਛਾ।
ਅਸੀਂ ਹਰੀਆਂ ਮਿਰਚਾਂ ਦੀ ਸਬਜ਼ੀ ਬਣਾਉਣੇ, ਲਾਲ ਪਾਉਣੋਂ ਹਟ ਗਏ ਜਮਾਂ। ਤੇ ਉਹਦੇ ਦਾ ਸੁਖਜਿੰਦਰ ਦਾ ਜਮਾ ਪੇਟ ਸਹੀ ਆ, ਉਹਨੂੰ ਨਾ ਹਜੇ ਜਮਾ ਲਾਲ ਮਿਰਚ ਪਾਉਣੋਂ ਹਟ ਗਿਆ ਸੀ ਹਰੇਕ ਸਬਜ਼ੀ।
ਲਾਲ ਪਾਉਂਦੇ ਹੀ ਨਹੀਂਗੇ।
ਹਟ ਜੂਗੀ ਪੁੱਤ ਉੱਤੇ ਵੱਜਿਆ।
ਸੁਖਜਿੰਦਰ ਜਿੰਮ ਲਾਉਂਦਾ ਕਰਕੇ ਨਾ ਉਹਨੂੰ ਪੇਟ ਜ਼ੋਰ ਲੱਗਦਾ, ਲਾਲ ਮਿਰਚ ਨਾਲ ਉਹਦਾ ਸਰੀਰ ਅੰਦਰਲਾ ਪੇਟ ਮੱਚਦਾ ਫਿਰ।
ਹਰੀ ਮਿਰਚ ਤਾਂ ਸਾਰੇ ਵਾਸਤੇ ਵਧੀਆ ਹੈ।
ਹਾਂ, ਤੇ ਹੁਣ ਮੈਂ ਤਾਂ 6-7 ਮਿਰਚਾਂ ਪਾ ਦਿੰਨੀ ਹਾਂ ਕੱਟ ਕੇ ਹਰੇਕ ਸਬਜ਼ੀ 'ਚ।
ਸਾਡਾ ਤਾਂ ਇਹ ਸਹਿਜ ਤੇ ਉਹਦੇ ਸਹਿਜ ਦੇ ਪਾਪੇ ਨੂੰ ਆਦਤ ਹੈ, ਉਹਨੂੰ ਤਾਂ ਹਰੀ ਮਿਰਚ ਖਾਣੀ ਖਾਣੀ।
ਕੋਈ ਤਾਂ ਆਖੇ ਤੇਰੇ ਪੇਟ 'ਚ ਇਨਫੈਕਸ਼ਨ ਆ ਕਿਤੋਂ ਦਵਾਈ ਲੈ ਕਿਤੋਂ ਲੈ। ਤੇ ਇੱਕ ਦਿਨ ਮੈਨੂੰ ਉਹਦਾ ਮਾਂ ਆ ਕੇ ਗੁੜ ਦੀ ਚੂਰੀ ਖਵਾਈ ਸੀ ਮੈਨੂੰ, ਤੂੰ ਉਹਦੇ ਮੇਰੀ ਆ ਕੇ ਪੇਟ ਨੂੰ ਨਾ ਵਧੀਆ ਰਿਹਾ। ਤੇ ਮੈਂ ਕਿਹਾ ਸਵੇਰੇ ਆਪਾਂ ਹਰੀਆਂ ਮਿਰਚਾਂ ਹੀ ਪਾਵਾਂਗੇ, ਤੇ ਫੇਰ ਆਂਦਾ ਹੁਣ ਮੈਂ ਠੀਕ ਆ। ਪਰ ਮੈਂ ਤਾਂ ਅੱਧਾ ਕਿਲੋ ਲੈ ਆਉਣੇ, ਅਸੀਂ ਤਾਂ ਫਰਿੱਜ 'ਚ ਰੱਖੀ ਰੱਖਦੇ ਆ, ਉਹੀ ਖਾਈ ਜਾਂਦੇ ਆ।
ਸਾਡੇ ਤਾਂ ਬਥੇਰਾ ਜਾਂਦਾ ਆਂਦੇ ਵਿੱਚ।
ਮੰਮਾ ਜੀ ਇੱਧਰ ਤਾਂ ਦੇਖ ਲਓ।
ਚਾਰ ਪੰਜ ਪੰਜ ਫੁਲਕੇ ਚੋਪੜ ਕੇ ਦੇ ਦੇ।
ਖੜਾ ਹੋ ਜਾ ਤੂੰ।
ਪੰਜ ਬਹੁਤ ਆ।
ਪੰਜ ਤਾਂ ਵਾਧੂ ਆ, ਪਾਪੇ ਨੂੰ ਤਾਂ ਚਾਰ ਹੀ ਖਾਊਗਾ।
ਖੜੀ ਹੋ ਜਾ ਪੁੱਤ, ਖੜੇ ਹੋ ਜਾ ਕੇ ਬਣਾ ਲਾ ਦੇ।
ਬਣੀ ਆਂਦੀ ਹੁਣ ਤਾਂ।
ਮੈਂ ਆਟਾ ਗੁੰਨਣ ਹੀ ਲੱਗਦੀ, ਜੇ ਨਾ ਕਰਦੀ ਫੋਨ ਮੈਂ ਆਟਾ ਗੁੰਨ ਕੇ ਲਾ ਦੇਣੀ ਸੀ।
ਯਾਦ ਕਰਾਤਾ ਮੈਨੂੰ ਭੂਆ ਜੀ ਨੇ।
ਉਹਦੀਆਂ ਹੀ ਰਹਿ ਗਈਆਂ ਸੀ, ਅਸੀਂ ਤਾਂ ਫਿਰ ਬਣਾ ਹੀ ਲਿਆ ਸੀ ਅੱਜ।
ਦੇਖੀ ਦੇਖੀ, ਚੁੰਨੀ ਨੂੰ ਗਈ ਅੱਗ।
ਆਈ ਮੇਰੇ ਕੋਲ ਮੱਛੀ
ਆ ਤੇਰੀ ਚੁੰਨੀ ਜੇ ਹੋਊ ਝਾੜ ਲਾ।
ਨਹੀਂ ਨਹੀਂ, ਚੁੰਨੀ ਤੇ ਹੈ।
ਸੇਕ ਵਾਲਾ ਹੋ ਗਿਆ।
ਇਹਦੇ ਨਾਲ ਬੰਨੀ ਨਾ ਮਾਰ ਲਿਆ ਕਰ ਇਸ ਲੋਟਾਂ।
ਭੂਆ ਭੂਆ ਥਨੇਰੇ ਲੱਗਿਆ ਅੰਦਰ ਦੇਖ।
ਨੇੜੇ ਹੋ ਜਾਣਾ।
ਇਹਦੇ ਵਿੱਚ ਨਾ ਮੈਂ ਉਹ ਕਰਤਾ।
ਨੇੜੇ ਹੀ ਆ, ਫਿਰ ਬਾਹਲਾ ਸੇਕ ਲੱਗੂਗਾ ਬੈਠੀ ਨੂੰ।
ਉਹਨੂੰ ਕਹਿਣੀ ਆ ਨਾ ਭੂਆ।
ਅੱਛਾ, ਜਾਵੜਾ ਉੱਠ ਕੇ ਖੜੀ ਹੋ।
ਤੈਨੂੰ ਕਹਿੰਦੇ ਨੇੜੇ ਜਾਵੜਾ।
ਜਾ ਹੋ ਜਾ।
ਜਮਾਂ ਸੁੱਕੀ ਗਈ। ਹੈ ਹੀ ਨਹੀਂ।
ਮਾੜੀ ਜੀ ਹਰੀ ਜਿਹੀ ਸਿਆਲ ਚ ਹੋ ਗਈ ਸੀ ਹਰੀ ਜੀ, ਫੇਰ ਸੁੱਕ ਗਈ।
ਉਹ
ਹੁਣ ਨਵੂ।
ਹਾਂ।
ਹਾਂ, ਖੰਘ ਜ਼ੁਕਾਮ ਜਿਹੇ ਨੇ ਇਹਨੂੰ ਜਮੀ ਉਹ ਕਰਤਾ ਵਾ।
ਖੰਘ ਨੇ ਬਾਹਲੀ ਕਰਤੀ, ਇਹਨੇ ਬਾਹਲੀ ਸੀ।
ਹਾਏ, ਇਹ ਤਾਂ ਖੰਘ ਤਾਂ ਜਦੋਂ ਛਿੜਦੀ ਆ, ਅੱਜ ਮੈਨੂੰ ਦੋ ਤਿੰਨ ਵਾਰੀ ਛਿੜੀ ਆ, ਉਲਟੀ ਆਉਣ ਵਾਲੀ ਹੋ ਗਈ ਐ, ਪਸਲੀਆਂ ਪੱਟੀਆਂ ਜਾਂਦੀਆਂ।
ਜਿਹੜਾ ਕੱਚਾ ਜਿਹਾ ਪਾਸੇ ਵੱਡੇ ਵੱਡੇ ਆ।
ਉਂਗਲ ਤੇ ਲੱਗ ਗਿਆ।
ਹਾਂ, ਮੇਰੀ ਤੇ ਵੀ ਲੱਗ ਗਈ।
ਮੇਰੇ ਤੇ ਕੋਲੇ ਟੇਕ ਗਿਆ, ਨਾਲ ਹੀ ਆ ਗਿਆ।
ਹੈਂ?
ਓਹੋ ਪੁੱਤ, ਇੱਥੇ ਨਾ ਕਰਿਆ ਕਰ, ਬਸ ਉੱਥੇ ਹੀ ਰੱਖ ਦਿਆ ਕਰੂੰਗੀ ਮੈਂ ਰੋਟੀ,
ਤੂੰ ਐਂ ਕਾਹਤੋਂ ਕਰਦੀ ਹੁੰਨੀ ਗਾ?
ਆਪੇ ਰੱਖ ਦੂਗੀ।
ਫਿਰ ਡਿੱਗ ਜਾਂਦੀ ਹੈਗੀ।
ਚਿਮਟਾ ਹੈਗਾ ਕੋਲੇ ਉਹਦੇ।
ਲੈ ਜਾ ਮੱਲ।
ਲਿਆ।
ਚੱਕ ਲੈ ਜਿਹੜੀ ਚਾਰ ਪੰਜ ਸੱਤ ਕੋਲੇ ਚ ਬਲੇ ਤੂੰ ਆ ਲੈ ਲੈ ਚਿੱਟਾ ਜਿਹਾ ਫੋਨ।
ਦਾਦੀ, ਉੱਥੇ ਹਨੇਰਾ ਨਾ, ਹਨੇਰਾ ਨਾ, ਇੱਥੇ ਦੇਖ ਕਿੰਨਾ ਚਾਨਣ ਆਉਂਦਾ। ਮੈਂ ਵਧਾਤਾ।
ਲੈ ਲਾ ਪੰਜ ਕੀ ਆ, ਉਹ ਖਾ ਲੂਗਾ।
ਨਵੂ, ਫੋਨ ਲਾਇਆ ਬੇਟੇ।
ਜੋ ਤਾਂ ਜਾਂਦੀ ਆ।
ਕਿਹੜੇ ਤੇ?
ਐ ਕਰ,
ਜਿੰਨਾ ਵਾਲ ਆ ਜਾਂਦਾ ਉਹਨੇ ਸੰਘਣੀ ਹੋਈ ਜਾਂਦੀ, ਜਿੰਨਾ ਵਾਲ ਆ ਜਾਂਦਾ ਉਹਨੇ ਸੰਘਣੀ ਹੋਈ।
ਇਹਨੂੰ ਗਾਂਹ ਕਰੀ ਜਾ ਆਪੇ। ਦੇਖ।
ਤੇ ਹੈ ਬਣਾ ਦੇ ਹੁਣ।
ਦੇਖ।
ਵਾਹ ਫਰੂ ਖਾਣਾ ਇਹਦੇ ਬਣਾ ਦੇ ਤੰਦੂਰ ਦੀ।
ਦਿਖਾਈ ਨਾ ਬੂ।
ਨਹੀਂ, ਕਿੰਨੀ ਲਾਈਟ ਲਿਆਂਦੀ, ਦਿਨ ਚੜਾ ਤੈਨੂੰ ਤਾਂ।
ਮੰਮਾ, ਪਰਾਂ ਹੋ ਜਾ।
ਦਿਮਾਗ ਹੈ ਨਾ।
ਹਾਂ।
ਤੇਰਾ ਤਾਂ ਆਊ।
ਉਹ ਆਇਆ ਹੀ ਨਹੀਂ।
ਨਹੀਂ ਆਉਂਦਾ।
ਉਹ
ਉਹ ਕਹਿੰਦੇ ਸਿੱਧੇ ਇੱਕ ਘੰਟੇ ਦਾ ਕੰਮ ਆ ਸਾਡਾ।
ਉਹ ਸਾਡੇ ਮੰਮੀ ਉਹ ਕਹਿੰਦੇ ਅਸੀਂ ਤਵੀਆਂ ਲੈ ਕੇ ਆਉਣਾ, ਨਹੀਂ ਤਵੀਆਂ ਲੈ ਕੇ ਆਉਣੇ ਆ, ਕਹਿੰਦੇ ਆਏ ਸੀ।
ਉਹ ਲੱਗ
ਨੀਰਾ ਪਾਉਣ ਵਾਲਾ।
ਤੂੰ ਕਾਲ ਕੀਤੀ ਸੀ?
ਮੈਂ ਨਹੀਂ ਕਰੀ ਗੱਲ।
ਐਂ ਕਹਿਣੀ ਆ ਤੁਸੀਂ ਮੈਨੂੰ।
ਕੀਤੀ ਸੀ ਕਾਲ। ਆ ਦੇਖੀ ਅੰਮਾ।
ਹਾਂ, ਬਣਾ ਦੇ ਸਾਡਾ।
ਮੇਰੇ ਦੇ ਵਿੱਚ ਵੀ ਚਾਨਣ ਆ ਸਕਦਾ।
ਪਿੱਕ ਕਰ, ਵਲੌਗ 'ਚ ਪਿੱਕ ਕਰਦੀ।
ਦੇਖਿਓ ਇੱਧਰ, ਮੈਂ ਪਹਿਲਾਂ ਵੀ ਕੀਤੀ ਸੀ।
ਉਸੇ ਚ ਉੱਬਲ ਜਾਣਗੇ ਵਿੱਚ ਟਕਦਾ ਪਤੀਲਾ ਤਾਂ
ਹਾਂ।
ਹਾਂ,
ਫਿਰ ਤਾਂ ਉੱਬਲ ਜਾਣਗੇ, ਅੱਜ ਤਾਂ ਬਹੁਤ ਸੀ।
ਕਈ ਲੋਕਾਂ ਗੋਹੇ ਲਾ ਦੇ।
ਗੋਹਾ ਲਾ ਦੀ।